Brought you by Independence.
आज इंडिपेंडेंस स्पेशल खाना बनेगा घर पे, क्योंकि इसके है कण कण में स्वाद, कण कण में भारत।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਗੁਰਸਾਚਲ ਲਾਦੋਰੇ ਦੇ ਦਿਵਸ ਤੇ ਬਹੁਤ ਸੰਗਤਾਂ ਦਾ ਪੰਥਕ ਇਕੱਠ ਸੀਗਾ। ਉਹਦੇ 'ਚ ਕੁਝ ਵਿਚਾਰਾਂ ਕੀਤੀਆਂ ਗਈਆਂ, ਕੁਝ ਮਤੇ ਪਾਸ ਕੀਤੇ ਗਏ ਤੇ ਇਸ ਕਰਕੇ ਅਸੀਂ ਸੰਗਤਾਂ ਦਾ, ਦੂਰੋਂ ਨੇੜੇ ਚੱਲ ਕੇ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਗੁਰੂ ਪਾਤਸ਼ਾਹ ਦਾ ਕੋਟ ਸ਼ੁਕਰ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਲਈ ਅਸੀਂ ਜੋ ਪ੍ਰੋਗਰਾਮ ਦੱਸ ਹੀ ਦਿੱਤਾ ਕਿ ਜੇ ਸਰਕਾਰ ਇੰਨੀ ਤਰੀਕ ਤੱਕ ਨਹੀਂ ਉਹ ਕੋਈ ਇਹਨਾਂ ਮਸਲਿਆਂ ਤੇ ਕੋਈ ਗੌਰ ਕਰਦੀ ਤੇ ਫਿਰ ਅਸੀਂ ਕੋਈ ਅਕਾਲ ਤਖਤ ਤੋਂ ਅਰਦਾਸ ਕਰਕੇ ਕੋਈ ਅੱਗੇ ਸੰਘਰਸ਼ ਕਰਾਂਗੇ।
ਕੀ ਮਤੇ ਪਾਸ ਕੀਤੇ ਗਏ ਨੇ ਜੀ?
ਇਹ ਮਤੇ ਤੁਹਾਨੂੰ ਦੱਸ ਦਿੱਤੇ ਗਏ, ਹੁਣ ਮੈਨੂੰ ਵੀ ਵੈਸੇ ਯਾਦ ਨਹੀਂ ਕਿ ਜੋ ਬੇਅਦਬੀ ਦਾ ਮਸਲਾ, ਨਸ਼ਿਆਂ ਦੇ ਮਾਮਲੇ ਆ, ਜੋ ਸਾਡੇ ਪੰਜਾਬ ਨਾਲ ਹੋਇਆ
ਅੰਮ੍ਰਿਤਪਾਲ ਨੂੰ ਨਾ ਛੱਡਿਆ ਗਿਆ ਤਾਂ ਅਸੀਂ ਫਿਰ ਅੱਗੇ ਸੰਘਰਸ਼ ਕਰਾਂਗੇ।
ਜੇ ਅੰਮ੍ਰਿਤਪਾਲ ਨੂੰ ਐਨਐਸਏ ਨਹੀਂ ਹਟਾਇਆ ਜਾਂਦਾ ਜਾਂ ਬੰਦੀ ਸਿੰਘਾਂ ਨੂੰ ਨਹੀਂ ਛੱਡਿਆ ਜਾਂਦਾ ਤਾਂ ਕਿਹੋ ਜਿਹਾ ਸੰਘਰਸ਼ ਜਿਹੜਾ ਵਾ ਉਹ ਸਿੱਖ ਜਥੇਬੰਦੀਆਂ ਵੱਲੋਂ ਕੀਤਾ ਜਾਵੇਗਾ?
ਉਹਦੇ 'ਚ ਜੀ ਸਾਡੇ ਕੋਲ ਜੇ ਮਹੀਨਾ ਡੇਢ ਮਹੀਨਾ ਟਾਈਮ ਹੈਗਾ, ਅਸੀਂ ਉਹ ਸਾਰਿਆਂ ਨਾਲ ਸਲਾਹ ਗਿਣਤੀ ਕਰਕੇ ਉਹਦੀ ਕੋਈ ਰੂਪਰੇਖਾ ਤੈਅ ਕਰਾਂਗੇ। ਪਰ ਕੋਈ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਹੋਰ ਜਿਹੜੀਆਂ ਆਪਣੇ ਜੋ ਦੂਜੇ ਬੇਅਦਬੀ ਦੇ ਮਾਮਲੇ ਜਿਹੜੀਆਂ ਹੋਰ ਜਥੇਬੰਦੀਆਂ, ਸਾਰਿਆਂ ਨੂੰ ਨਾਲ ਲੈ ਕੇ ਕੋਈ ਸਾਂਝਾ ਪ੍ਰੋਗਰਾਮ ਬਣਾ ਕੇ ਕੁਝ ਇੱਕ ਮੋਰਚੇ ਤੇ ਲੜ ਕੇ ਅਸੀਂ ਸਾਰਿਆਂ ਨੂੰ ਜੋ ਕੋਈ ਸਰਕਾਰ ਨੂੰ ਦਬਾ ਸਕੀਏ, ਇਨਸਾਫ ਲੈ ਸਕੀਏ।
ਸਰ, ਦੇਖਿਆ ਜਾਵੇ ਖਡੂਰ ਸਾਹਿਬ ਹਲਕੇ ਤੋਂ ਵੱਡੀ ਲੀਡ ਨਾਲ ਜਿਤਾਇਆ ਭਾਈ ਸਾਹਿਬ ਨੂੰ, ਸੋ ਉੱਥੇ ਲੋਕਾਂ ਨੂੰ ਲੋੜ ਹੈ ਆਪਣੇ ਨੁਮਾਇੰਦੇ ਦੀ ਜਿਹਨੂੰ ਚੁਣਿਆ ਹੈ, ਲੋਕਾਂ ਦੇ ਕੰਮ ਕਾਰ ਜਿਹੜੇ ਫਿਰ ਉਹ ਕਿਵੇਂ ਹੋਣਗੇ?
ਇਹ ਤੇ ਜੀ ਸਰਕਾਰ ਦੀ ਹੁਣ ਸਰਾਸਰ ਧੱਕੇਸ਼ਾਹੀ ਹੈ ਤੇ ਹੁਣ ਲੋਕਾਂ ਦੇ ਕੰਮ ਤੇ ਹੁਣ ਉਹ ਆਉਣਗੇ, ਉਹਨਾਂ ਦੇ ਸੈਨਾ ਨਾਲ ਜਾਂ ਉਹਨਾਂ ਦੇ ਉੱਥੇ ਪਾਰਲੀਮੈਂਟ 'ਚ ਹਾਜ਼ਰੀ ਭਰਨ ਨਾਲ ਹੀ ਹੋ ਸਕਦੇ ਆ। ਤੇ ਇਹ ਤੇ ਮੇਰੇ ਖਿਆਲ ਹੈ ਕਿ ਇਹ ਲੋਕਤੰਤਰ ਦਾ ਮਜ਼ਾਕ ਬਣਾਇਆ ਜਾ ਰਿਹਾ। ਲੋਕਤੰਤਰ 'ਚ ਲੋਕਤੰਤਰ ਦਾ ਜਿਹੜਾ ਦਿਨ ਰਾਤ ਜਾਪ ਕਰਨ ਵਾਲੇ ਲੋਕਤੰਤਰ ਦਾ ਘਾਣ ਕਰ ਰਹੇ।
ਸੋ ਅੱਜ ਰਿਹਾਈ ਲਈ ਇਕੱਤਰਤਾ ਕੀਤੀ ਸੀਗੀ, ਜੇਕਰ ਸਰਕਾਰ ਤੱਕ ਨਹੀਂ ਆ ਕੋਈ ਇਨਸਾਫ ਮਿਲਦਾ ਫਿਰ ਅੱਗੇ ਕੀ ਰਣਨੀਤੀ ਰਹੇਗੀ?
ਉਹ ਤੇ ਦੇਸ਼ ਤੁਹਾਨੂੰ ਦੱਸਿਆ ਹੀ ਨਾ ਕਿ ਅਸੀਂ ਫਿਰ ਸਾਰੀਆਂ ਸੰਸਥਾਵਾਂ ਨਾਲ, ਕਿਸਾਨ ਜਥੇਬੰਦੀਆਂ ਨਾਲ ਰਲ ਕੇ ਕੋਈ ਫਿਰ ਕੋਈ ਸਾਂਝਾ ਪ੍ਰੋਗਰਾਮ ਬਣਾਵਾਂਗੇ।
ਠੀਕ ਹੈ।
ਐਸਜੀਪੀਸੀ ਦੀਆਂ ਚੋਣਾਂ ਨੂੰ ਲੈ ਕੇ ਜਿਹੜੇ ਐਲਾਨ ਕੀਤੇ ਗਏ ਨੇ, ਕਿਸ ਤਰ੍ਹਾਂ ਜਾ ਕੇ ਪਿੰਡਾਂ ਦੇ ਵਿੱਚ ਇਹਨਾਂ ਦੀ ਵੋਟਾਂ ਜਿਹੜੀਆਂ ਵਾ ਉਹ ਤਿਆਰ ਕੀਤੀਆਂ ਜਾਣਗੀਆਂ ਤੇ ਐਸਜੀਪੀਸੀ ਦੇ ਵਿੱਚ ਜਿਹੜੇ ਭਾਈ ਅੰਮ੍ਰਿਤਪਾਲ ਦੇ ਜਥੇ ਵੱਲੋਂ ਜਿਹੜੇ ਨੁਮਾਇੰਦੇ ਉਹ ਵੀ ਖੜੇ ਕੀਤੇ ਜਾਣਗੇ?
ਇਹ ਜੀ ਵੋਟਾਂ ਜੇ ਕਿ ਬਹੁਤ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਮੀਡੀਆ ਥਰੂ ਕਿ ਵੋਟਾਂ ਬਹੁਤ ਘੱਟ ਬਣੀਆਂ। ਉਹਦੇ ਵਾਸਤੇ ਜਿਹੜਾ ਸਮਾਂ ਰਹਿੰਦਾ ਵਾ 16 ਸਤੰਬਰ ਤੱਕ, ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਅਸੀਂ ਪਿੰਡਾਂ 'ਚ ਜਾਈਏ, ਲੋਕਾਂ ਨੂੰ ਜਾਗਰੂਕ ਕਰੀਏ, ਲੋਕਾਂ ਦੇ ਸਹਿਯੋਗ ਲੈ ਕੇ ਅਸੀਂ ਸਾਰੀਆਂ ਵੋਟਾਂ ਬਣਾਉਣ ਦੀ ਕੋਸ਼ਿਸ਼ ਕਰੀਏ। ਉਦੋਂ ਬਾਅਦ 'ਚ ਅਸੀਂ ਇੱਕ ਵਿਚਰਦਿਆਂ ਵਿਚਰਦਿਆਂ ਸਾਰੀਆਂ ਪੰਥਕ ਜਥੇਬੰਦੀਆਂ ਜਾਂ ਸੁਹਿਰਦ ਉਮੀਦਵਾਰ ਜਿਹੜੇ ਇਲੈਕਸ਼ਨ ਲੜਨਾ ਚਾਹੁੰਦੇ ਆ, ਉਹਨਾਂ ਨਾਲ ਸੰਪਰਕ ਕਰਕੇ ਉਹਨਾਂ ਚੋਂ ਜਿਹੜਾ ਕੋਈ ਯੋਗ ਉਮੀਦਵਾਰ ਹੋਊਗਾ, ਜਿਹੜਾ ਪੰਥ ਪ੍ਰਸਤ ਕੌਮ ਨੂੰ ਅੱਗੇ ਲੈ ਕੇ ਜਾਣ ਵਾਲਾ ਹੋਊਗਾ, ਜਿਹੜਾ ਸਹੀ ਡਿਊਟੀ ਸੰਭਾਲ ਸਕਦਾ ਹੋਊਗਾ, ਉਹਨਾਂ ਨੂੰ ਅੱਗੇ ਲਿਆਂਦਾ ਜਾਊਗਾ।
20 ਅਕਤੂਬਰ ਨੂੰ ਲੈ ਕੇ ਜਿਹੜਾ ਵਾ ਇੱਕ ਚੇਤਾਵਨੀ ਸਰਕਾਰ ਨੂੰ ਦਿੱਤੀ ਗਈ ਹੈ, ਜੇ ਬੰਦੀ ਸਿੰਘਾਂ ਨੂੰ ਨਹੀਂ ਛੱਡਿਆ ਜਾਂਦਾ ਤਾਂ 20 ਅਕਤੂਬਰ ਨੂੰ ਵੱਡਾ ਸੰਘਰਸ਼ ਜਿਹੜਾ ਵਾ ਉਹ ਵਿੱਢਿਆ ਜਾਵੇਗਾ।
ਕਿਸ ਤਰ੍ਹਾਂ ਵੱਡਾ ਸੰਘਰਸ਼, ਕਿਸ ਰੂਪ ਦੇ ਵਿੱਚ ਜਿਹੜਾ ਵੱਡਾ ਸੰਘਰਸ਼ ਵਿੱਢਿਆ ਜਾਊ?
ਇਹ ਹੀ ਹੈ ਨਾ, ਅਸੀਂ ਸਾਰੀਆਂ ਕਿਸਾਨ ਜਥੇਬੰਦੀਆਂ ਨਾਲ, ਦੂਜੇ ਧਾਰਮਿਕ ਜਥੇਬੰਦੀਆਂ ਨਾਲ ਕੋਈ ਸਲਾਹ ਗਿਣਤੀ ਕਰਕੇ ਫਿਰ ਉਹਦੇ 'ਚ ਵਿਚਾਰ ਕਰਕੇ ਕੋਈ ਇੱਕ ਵੱਡਾ ਤਕੜਾ ਕੋਈ ਜਿਹੜਾ ਕੋਈ ਇਹੋ ਜਿਹਾ ਜਿਹੜਾ ਸਰਕਾਰ ਤੇ ਕੋਈ ਦਬਾਅ ਪਾਇਆ ਜਾ ਸਕੇ, ਕੋਈ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨਾ ਵਾ ਜਾਂ ਕੋਈ ਇਹਨਾਂ ਮੰਤਰੀਆਂ ਨੂੰ ਘੇਰਨਾ ਵਾ,
ਕੋਈ ਰੇਲ ਰੋਕਾਂਗੇ, ਕੁਝ ਹਾਈਵੇ ਰੋਕਾਂਗੇ ਫਿਰ।
ਕੋਈ।